ਸਾਧ ਸੰਗਤ ਜੀ, ਹਜ਼ੂਰ ਪੰਜਵੇਂ ਪਾਤਸ਼ਾਹ ਦਾ ਗੁਰਸਿੱਖ ਹੁੰਡੀ ਦਾ ਕੰਮ ਕਰਦਾ ਸੀ। ਅਮਾਨਤਾਂ ਰੱਖਣੀਆਂ, ਕੁਝ ਨਾ ਕੁਝ ਉਹਦਾ ਮੁਆਵਜ਼ਾ ਲੈ ਕੇ ਤੇ ਜਦੋਂ ਉਹਨੂੰ ਲੋੜ ਹੋਣੀ ਉਹਨੂੰ ਵਾਪਸ ਕਰ ਦੇਣਾ। ਸਮਾਂ ਲੰਘਦਾ ਗਿਆ, ਲੰਘਦਾ ਗਿਆ, ਲੰਘਦਾ ਗਿਆ। ਕੋਈ ਸੇਠ ਸੀ ਖਾਨ, ਉਹ ਆਇਆ, ਨੇ ਪਤਾ ਸੀ ਪ੍ਰਤੀਤ ਵਾਲਾ ਗੁਰਸਿੱਖ ਆ, ਇਹ ਕਿਸੇ ਨਾਲ ਹੇਰਾਫੇਰੀ ਨਹੀਂ ਕਰਦਾ। ਆ ਕੇ ਅਮਾਨਤ ਰੱਖੀ, ਆਪਣੀ ਮਾਇਆ ਦਿੱਤੀ ਜਾਂ ਗਹਿਣਾ ਦਿੱਤਾ, ਆਪ ਅੱਗੇ ਚਲੇ ਗਿਆ। ਗੁਰਸਿੱਖ ਵਿਹਾਰ ਵਿੱਚ ਰੁੱਝਿਆ ਸੀ, ਉਹ ਲਿਖਣਾ ਭੁੱਲ ਗਿਆ। ਗੁਰੂ ਕਾ ਸਿੱਖ ਲਿਖਣਾ ਭੁੱਲ ਗਿਆ। ਤੇ ਸਾਧ ਸੰਗਤ ਜੀ, ਜਦੋਂ ਵਾਪਸ ਆਇਆ ਕੁਝ ਸਮੇਂ ਪਿੱਛੋਂ, ਕੋਈ ਮਹੀਨਾ ਦੋ ਮਹੀਨੇ ਜਦੋਂ ਅੱਗੋਂ ਵਾਪਸੀ ਆਇਆ, ਵਪਾਰੀ ਲੋਕ, ਉਹਨੇ ਕਿਹਾ ਵੀ ਮੈਂ ਤੈਨੂੰ ਆਪਣੀ ਮਾਇਆ ਦੇ ਕੇ ਗਿਆ ਸਾਂ ਗੁਰਸਿੱਖਾ, ਵਹੀ ਖਾਤਾ ਵੇਖੋ ਤੇ ਜੋ ਬਣਦਾ ਹਿਸਾਬ ਲੈ ਲਓ, ਬਾਕੀ ਮੈਨੂੰ ਦੇ ਦਿਓ। ਸਾਰੀਆਂ ਵਹੀਆਂ ਫੋਲੀਆਂ, ਉਹਦੇ 'ਚ ਖਾਤਾ ਨਹੀਂ ਲੱਭਾ। ਕਹਿਣ ਲੱਗੇ ਗੁਰਸਿੱਖ ਭਾਈ ਸਾਹਿਬ ਜੀ ਕਹਿੰਦੇ ਆ, ਭਾਈ ਗੁਰਮੁਖਾ, ਤੇਰੀ ਅਮਾਨਤ ਸਾਡੇ ਕੋਲ ਨਹੀਂ, ਮੇਰੇ ਕੋਲ ਲਿਖੀ ਨਹੀਂ, ਖਾਤੇ 'ਚ ਹੈ ਹੀ ਨਹੀਂ, ਤੇ ਮੈਂ ਤੁਹਾਨੂੰ ਕਿੱਥੋਂ ਦੇਵਾਂ? ਬੜੀ ਪਰੇਸ਼ਾਨੀ ਹੋਈ, ਜਿਹਨੇ ਦਿੱਤੀ ਹੁੰਦੀ ਆ ਉਹਨੂੰ ਤਾਂ ਯਕੀਨ ਆ ਮੈਂ ਦਿੱਤੀ ਆ, ਹੁਣ ਭਾਈ ਸਾਹਿਬ ਲਿਖਣਾ ਭੁੱਲ ਗਏ। ਪਰ ਸਾਧ ਸੰਗਤ ਜੀ, ਉਹ ਸਮਾਂ ਸੀ, ਰਾਜ ਹੀ ਐਸੇ ਸਨ, ਉਦੋਂ ਦੰਡ ਬਹੁਤ ਸਖਤ ਮਿਲਦਾ ਸੀ। ਸਮੇਂ ਦਾ ਹਾਕਮ ਵੀ ਮੁਸਲਮਾਨ ਆ ਤੇ ਅਮਾਨਤ ਦੇਣ ਵਾਲਾ ਵੀ ਮੁਸਲਮਾਨ ਆ ਤੇ ਇੱਧਰ ਰੱਖਣ ਵਾਲਾ ਗੁਰਸਿੱਖ ਆ। ਭਾਵੇਂ ਪ੍ਰਤੀਤ ਭਰੋਸਾ ਪੂਰਾ ਸੀ, ਪਰ ਉਹਨੂੰ ਇੱਥੇ ਹੁਣ ਲਿਹਾਜ਼ ਨਹੀਂ ਹੋ ਸਕਦਾ, ਉਹਦਾ ਫੈਸਲਾ ਕਰਨਾ ਸੀ। ਕਹਿਣ ਲੱਗੇ ਸਾਨੂੰ ਗੁਰਸਿੱਖ ਤੇ ਵੀ ਪ੍ਰਤੀਤ ਆ ਤੇ ਤੇਰੇ ਤੇ ਵੀ ਸਾਡਾ ਯਕੀਨ ਬੱਝ ਰਿਹਾ ਵੀ ਤੂੰ ਦਿੱਤੀ ਹੋਏਗੀ ਅਮਾਨਤ ਆਪਣੀ, ਪਰ ਹੁਣ ਮੈਂ ਫੈਸਲਾ ਕਿਵੇਂ ਕਰਾਂ? ਤੇਲ ਦੀ ਕੜਾਹੀ ਤਾ ਦਿਓ, ਦੋਵਾਂ ਦੇ ਹੱਥ ਵਿੱਚ ਪਾਵਾਂਗੇ, ਜਿਹੜਾ ਬਚ ਜਾਏਗਾ ਉਹ ਸੱਚਾ ਤੇ ਜਿਹੜਾ ਸੜ ਜਾਏਗਾ ਉਹ ਝੂਠਾ ਹੋ ਜਾਏਗਾ। ਦਰ ਦਰ ਦਾ ਫਿਰਨਾ ਸਰਦੇ। ਜਦੋਂ ਅਸੀਂ ਬਹੁਤਿਆਂ ਥਾਵਾਂ ਤੇ ਅਰਦਾਸ ਕਰਨੇ ਹਨ, ਉਦੋਂ ਅਸੀਂ ਪੂਰੇ ਨਹੀਂ ਹੋ ਸਕਦੇ, ਉੱਥੇ ਅਧੂਰੀ ਰਹਿ ਜਾਂਦੀ ਹੈ, ਕਿਉਂਕਿ ਸਾਨੂੰ ਯਕੀਨ ਨਹੀਂ ਬੱਝਦਾ, ਸਾਡਾ ਭਰੋਸਾ ਨਹੀਂ ਬੱਝਦਾ, ਤੇ ਪ੍ਰਤੀਤ ਵਾਲੇ ਜਿਹੜੇ ਆ ਉਹ ਟਿਕ ਕੇ ਬਹਿ ਜਾਂਦੇ ਆ। ਸਾਧ ਸੰਗਤ ਜੀ, ਹੁਣ ਗੁਰਸਿੱਖ ਦੀ ਪ੍ਰਤੀਤ ਸੀ, ਗੁਰੂ ਅਰਜਨ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰ ਦਿੱਤੀ, ਮਹਾਰਾਜ ਜੀ ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਮੈਂ ਤੇਰੇ ਭਰੋਸੇ ਨਾਲ ਵਿਹਾਰ ਚਲਾ ਰਿਹਾ ਤੇ ਤੇਰੇ ਯਕੀਨ ਕਰਕੇ, ਭਰੋਸੇ ਕਰਕੇ ਤੁਹਾਡੇ ਚਰਨਾਂ 'ਚ ਅਰਜ਼ ਕਰ ਰਿਹਾ। ਮੈਨੂੰ ਕੋਈ ਪਤਾ ਨਹੀਂ ਇਹ ਦੇ ਗਿਆ ਕਿ ਨਹੀਂ ਦੇ ਗਿਆ, ਮੇਰੇ ਖਾਤੇ ਵਿੱਚ ਲਿਖੀ ਨਹੀਂ ਮਿਲੀ, ਕਿਰਪਾ ਕਰਿਓ। ਮੈਂ ਖਜ਼ਾਨਾ ਵੀ ਫੋਲ ਲਿਆ, ਉਹਦੇ ਵਿੱਚੋਂ ਵੀ ਨਹੀਂ ਲੱਭੀ, ਤੇ ਮਿਹਰਾਂ ਦੇ ਸਾਈਂ ਮੇਰੀ ਲਾਜ ਰੱਖਿਓ, ਰੱਖਦੇ ਆਏ ਆ।
ਕਿਸੇ ਨੇ ਪੁੱਛਿਆ, ਦੀਨ ਦਿਆਲ ਜੀ, ਅਰਦਾਸਾਂ ਸਾਰੇ ਕਰਦੇ ਨੇ, ਅਰਜ਼ਾਂ ਸਾਰੇ ਕਰਦੇ ਨੇ, ਕਿਸੇ ਦੀ ਪੂਰੀ ਹੋ ਜਾਂਦੀ, ਕਿਸੇ ਦੀ ਨਹੀਂ ਹੁੰਦੀ। ਹੁਣ ਵੇਖੋ ਮਹਾਰਾਜ ਸਵਾਲ ਕਰਨ ਵਾਲੇ ਵੀ ਤੇ ਅੱਗੇ ਵੇਖੋ ਗੁਰੂ ਪਰਮੇਸ਼ਰ ਫਰਮਾਉਂਦੇ ਨੇ, ਉੱਥੋਂ ਬਖਸ਼ਿਸ਼ ਬਰਾਬਰ ਆਂਦੀ ਹੈ, ਜਦੋਂ ਇਹਦੀ ਝੋਲੀ 'ਚ ਖੈਰ ਪੈਣ ਲੱਗਦੀ ਹੈ, ਇਹਦਾ ਆਪਣੇ ਧਿਆਨ ਭਟਕ ਜਾਂਦਾ, ਇਹ ਫਿਰ ਕਦੀ ਉਧਰ ਵੇਖਣ ਲੱਗ ਪੈਂਦਾ, ਕਦੀ ਇੱਧਰ ਵੇਖਣ ਲੱਗ ਪੈਂਦਾ। ਜਿਹਨਾਂ ਨਿਸ਼ਚੈ ਰੱਖਿਆ ਉਹ ਫਿਰ ਬਖਸ਼ਿਸ਼ ਲੈ ਜਾਂਦਾ।
ਹੁਣ ਅਰਦਾਸ ਕੀਤੀ ਹੈ ਗੁਰੂ ਅੱਗੇ ਗੁਰਸਿੱਖ ਨੇ, ਮਹਾਰਾਜ ਜੀ ਮੇਰੇ ਲਈ ਲਾਜ ਰੱਖਿਓ, ਤੁਸੀਂ ਰੱਖਦੇ ਆਏ ਹੋ, ਹਰ ਜੁਗ ਜੁਗ ਭਗਤੇ ਉਪਾਇਆ, ਪੈਜ ਰੱਖਦਾ ਆਇਆ ਸਦਾ ਹੀ ਰੱਖਦੇ ਆਇਓ ਤੇ ਮੇਰੀ ਵੀ ਰੱਖਿਓ।
ਰਾਮ ਰਾਜੇ।
ਅਰਦਾਸ ਦੂਜੇ ਨੇ ਵੀ ਕੀਤੀ ਹੈ, ਪਰ ਉਹਦਾ ਮਨ ਨਹੀਂ ਸੀ ਟਿਕ ਰਿਹਾ ਵੀ ਮੈਂ ਸੱਚਾ ਸਾਂ, ਮੈਨੂੰ ਜਵਾਬ ਕਿਉਂ ਹੋਇਆ। ਤੇ ਸਾਧ ਸੰਗਤ ਜੀ ਅਰਦਾਸਾਂ ਤੇ ਕਰਦਾ, ਪਰ ਕਰਦਾ ਬਹੁਤਿਆਂ ਅੱਗੇ, ਇੱਕ ਅੱਗੇ ਨਹੀਂ ਕਰ ਸਕਿਆ, ਇੱਕ ਅੱਗੇ ਮਨ ਹੀ ਨਹੀਂ ਟਿਕਿਆ। ਕਦੀ ਵੱਡਿਆਂ ਅੱਗੇ, ਕਦੀ ਛੋਟਿਆਂ ਅੱਗੇ, ਕਦੀ ਕਿਸੇ ਅੱਗੇ, ਕਦੀ ਕਿਸੇ ਅੱਗੇ ਅਰਦਾਸਾਂ ਕਰਦਾ ਕਰਦਾ ਉਧਰੋਂ ਹੁਕਮ ਹੋ ਗਿਆ ਵੀ ਤੇਲ 'ਚ ਹੱਥ ਪਾਓ, ਤੂੰ ਮਾਇਆ ਦਿੱਤੀ ਆ।
ਤੇਲ
ਸਿੱਖ ਕਹਿੰਦਾ ਨਹੀਂ ਦਿੱਤੀ। ਤੇਲ 'ਚ ਹੱਥ ਪਾਇਆ ਤੇ ਹੱਥ ਸੜ ਗਿਆ, ਪਿੱਛਾਂ ਖਿੱਚ ਲਿਆ, ਸੇਕ ਲੱਗਾ। ਕਹਿੰਦਾ ਜੀ ਨਹੀਂ, ਮੈਂ ਨਹੀਂ ਪਾ ਸਕਦਾ। ਗੁਰਸਿੱਖ ਨੂੰ ਹੁਕਮ ਹੋਇਆ ਤੁਸੀਂ ਪਾਓ। ਗੁਰਸਿੱਖ ਨੇ ਤੇਲ 'ਚ ਹੱਥ ਪਾਇਆ ਤੇ ਤੇਲ ਠੰਡਾ ਹੋ ਗਿਆ। ਤੇਲ ਠੰਡਾ ਹੋ ਗਿਆ ਤੇ ਬੜੀ ਹੈਰਾਨਗੀ ਵਾਲੀ ਗੱਲ ਸੀ ਵੀ ਮੈਂ ਸੱਚਾ ਸਾਂ, ਮੇਰਾ ਹੱਥ ਸੜ ਗਿਆ, ਗੁਰਸਿੱਖ ਨੂੰ ਅਮਾਨਤ ਦੇ ਕੇ ਗਿਆ ਸਾਂ, ਇਹ ਝੂਠਾ ਸੀ, ਇਹਦਾ ਕਿਵੇਂ ਬਚ ਗਿਆ। ਪਰੇਸ਼ਾਨੀ ਤੇ ਜ਼ਰੂਰ ਲੱਗੀ ਮਨ ਵਿੱਚ, ਪਰ ਸਮਾਂ ਸੀ, ਜੋ ਫੈਸਲਾ ਹੋਣਾ ਸੀ ਹੋ ਗਿਆ ਵੀ ਸਿੱਖ ਸੱਚਾ ਵਾ, ਤੂੰ ਝੂਠਾ ਹੈ, ਇਸ ਕਰਕੇ ਤੇਰਾ ਹੱਥ ਸੜਿਆ, ਵਾਪਸ ਜਾ ਰਿਹਾ। ਗੁਰਸਿੱਖ ਨੇ ਆ ਕੇ ਨਾ ਫਿਰ ਵੀ ਫੋਲਾ ਫਾਲੀ ਕੀਤੀ, ਕਿਤੇ ਮੇਰੇ ਕੋਲ ਨਾ ਭੁਲੇਖੇ 'ਚ ਰਹਿ ਗਈ ਹੋਵੇ, ਕਿਤੇ ਰੱਖ ਨਾ ਲਈ ਹੋਵੇ। ਚੌਹਾਂ ਗੁੱਠਾਂ 'ਚ ਫੋਲਦਿਆਂ ਫੋਲਦਿਆਂ ਕਾਗਜ਼ਾਂ ਦੇ ਵਿੱਚ ਉਹਦੀ ਅਮਾਨਤ ਲੱਭ ਗਈ। ਤੇ ਗੁਰਸਿੱਖ ਦਾ ਧਰਮ ਕਿੱਡਾ ਵੱਡਾ ਹੈ, ਗੁਰਸਿੱਖ ਦੀ ਸਾਧ ਸੰਗਤ ਜੀ ਸੋਚ ਕਿੱਡੀ ਵੱਡੀ ਹੈ। ਉਹ ਲੈ ਕੇ ਉੱਠ ਭੱਜਾ ਉਹਦੇ ਮਗਰ, ਇਹ ਅਮਾਨਤ ਉਹਦੀ ਹੈ, ਮੈਂ ਨਹੀਂ ਰੱਖਣੀ। ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਦੋ ਗੁਰਸਿੱਖ ਆਪੋ ਵਿੱਚ ਝਗੜਾ ਕਰ ਰਹੇ ਸੀ, ਆਪੋ ਵਿੱਚ ਝਗੜਾ ਕਰ ਰਹੇ ਆ। ਇੱਕ ਨੇ ਪੈਸੇ ਦਿੱਤੇ ਸੀ ਤੇ ਦੂਜਾ ਮੁੱਕਰ ਰਿਹਾ ਸੀ, ਜਾਂ ਉਹਦੇ ਕੋਲ ਬਣੇ ਨਹੀਂ, ਉਹ ਦੇ ਨਹੀਂ ਸੀ ਰਿਹਾ। ਉਹਨੇ ਕਿਹਾ ਥੋੜ੍ਹਾ ਸਮਾਂ ਹੋਰ ਰੁਕ, ਮੈਂ ਤੈਨੂੰ ਦੇ ਦਾਂਗਾ। ਕਈ ਵਾਰੀ ਕਾਹਲੀ ਹੁੰਦੀ ਆ ਤੇ ਕਈ ਵਾਰੀ ਦਿੱਤੇ ਹੀ ਨਹੀਂ ਜਾਂਦੇ। ਗੁਰਸਿੱਖ ਕਹਿੰਦਾ ਮੈਨੂੰ ਦੇ ਦਿਆਂਗਾ ਭਾਈ, ਮੈਂ ਲਏ ਜ਼ਰੂਰ ਨੇ ਤੇਰੇ ਕੋਲੋਂ, ਤੂੰ ਹੌਸਲਾ ਰੱਖ, ਮੈਂ ਜ਼ਰੂਰ ਦਿਆਂਗਾ। ਲੈਣ ਵਾਲਾ ਕਾਹਲਾ ਪੈ ਗਿਆ, ਦੋਵੇਂ ਗੁੱਤਮ ਗੁੱਥਾ ਹੋ ਗਏ। ਤੇ ਫਿਰ ਹਾਰ ਕੇ ਉਹ ਮਾੜੇ ਨੂੰ ਇਹ ਕਹਿਣਾ ਪੈ ਗਿਆ ਕਿ ਕੇਤੇ ਲੈ ਲੈ ਮੁੱਕਰ ਪਾਏ। ਜਪਜੀ ਸਾਹਿਬ ਚਾਹੁੰਦੀ ਹੈ ਤੁਕ। ਉਹ ਕਹਿੰਦਾ ਇੰਨੇ ਮੁੱਕਰ ਗਏ ਨੇ ਤੇ ਮੈਂ ਮੁੱਕਰ ਜਾਵਾਂਗਾ ਤੇ ਫਿਰ ਕੀ ਕਰੇਗਾ। ਹੱਥ ਜੋੜੇ ਆ ਵੀ ਤੇਰੀ ਅਮਾਨਤ ਮੈਂ ਤੈਨੂੰ ਦਾਂਗਾ, ਪਰ ਤੂੰ ਨਹੀਂ ਮੰਨ ਰਿਹਾ ਤੇ ਫਿਰ ਇਹੋ ਕੁਝ ਹੀ ਹੋਣਾ। ਮਹਾਰਾਜ ਨੇ ਸੁਣ ਲਿਆ, ਮਹਾਰਾਜ ਨੇ ਸੁਣ ਲਿਆ, ਦੋਨਾਂ ਨੂੰ ਕੋਲ ਸੱਦ ਲਿਆ ਸੰਗਤ ਵਿੱਚ। ਕਹਿੰਦੇ ਗੁਰਸਿੱਖਾ, ਜਿਹਦੇ ਕੋਲ ਲੈਣਾ ਨਾ ਉਹਦਾ ਪਿਆਰ ਸਤਿਕਾਰ ਨਾਲ ਮੋੜਨਾ ਵੀ ਹੈ। ਇਹ ਨਹੀਂ ਕਹਿਣਾ ਕਿ ਬਾਣੀ ਦੀ ਤੁਕ ਦਾ ਆਸਰਾ ਲੈ ਕੇ ਸਾਰੀ ਤੁਕ ਪੜ੍ਹ ਫਿਰ ਤੈਨੂੰ ਪਤਾ ਲੱਗੇਗਾ। ਸਾਰੀ ਤੁਕ ਪੜ੍ਹਿਆ ਅਰਥ ਹੀ ਹੋਰ ਬਣ ਜਾਂਦੇ ਨੇ। ਸਾਧ ਸੰਗਤ ਜੀ, ਮਹਾਰਾਜ ਨੇ ਸਮਝਾਉਣਾ ਕੀਤਾ ਭਈ ਜਿਹਦੇ ਕੋਲ ਲੋੜ ਵਕਾਰ ਕੇ ਆਪਾਂ ਲੈਨੇ ਆ, ਪਿਆਰ ਨਾਲ ਉਹਨੂੰ ਵਾਪਸ ਵੀ ਕਰਨੇ ਬਣਦੇ ਆ। ਤੇ ਇਹ ਇਸ ਤਰ੍ਹਾਂ ਬਾਣੀ ਦੀ ਤੁਕ ਲੈ ਕੇ, ਆਸਰਾ ਲੈ ਕੇ ਕੋਈ ਜਵਾਬ ਨਹੀਂ ਦੇਣਾ, ਸਤਿਕਾਰ ਕਰਨਾ, ਇਹ ਹੈ ਮਹਾਰਾਜ ਦੀ ਰੀਤ।
ਜਿਵੇਂ ਕੱਲ੍ਹ ਵੀ ਸੰਤਾਂ ਨੇ ਬਚਨ ਸੁਣਾਇਆ ਸੀ ਨਾ ਸਾਈਕਲ ਵਾਲਾ, ਵੀ ਸਾਈਕਲ ਉਹਨੂੰ ਵੀ ਦੇ ਦਿੱਤਾ ਤੇ ਸਾਈਕਲ ਦੂਜੇ ਨੂੰ ਵੀ ਦੇ ਦਿੱਤਾ, ਲੋੜਾਂ ਦੋਵਾਂ ਦੀਆਂ ਪੂਰੀਆਂ ਕਰ ਦਿੱਤੀਆਂ। ਇਹ ਹੈ ਗੁਰੂ ਦੀ ਕਿਰਪਾ। ਸਾਧ ਸੰਗਤ, ਗੁਰਸਿੱਖ ਮਗਰ ਭੱਜਾ, ਜਾ ਕੇ ਅਮਾਨਤ ਦਿੱਤੀ। ਬੜੀ ਹੈਰਾਨਗੀ ਹੋਈ, ਗੁਰਸਿੱਖਾ ਹੁਣ ਕਿੱਥੋਂ ਲੱਭ ਗਈ ਹੈ? ਕਹਿੰਦਾ ਮੈਨੂੰ ਪਤਾ ਹੀ ਨਹੀਂ ਸੀ, ਤੁਸੀਂ ਵਿਹਾਰ ਕਰਦਿਆਂ ਕਰਦਿਆਂ ਰੱਖ ਗਏ ਉਹ ਲਾਗੇ, ਕਿਤੇ ਕਾਗਜ਼ਾਂ ਦੇ ਵਿੱਚ ਹੀ ਰੱਖੀ ਪਈ ਰਹੀ ਤੇ ਮੈਂ ਉਹਨੂੰ ਧਿਆਨ ਹੀ ਨਹੀਂ ਕੀਤਾ। ਹੁਣ ਮੈਂ ਫੋਲਾ ਫਾਲੀ ਕੀਤੀ ਵੀ ਕਿਤੇ ਮੈਂ ਹੀ ਨਾ ਝੂਠਾ ਹੋਵਾਂ, ਲੱਭ ਗਈ ਹੈ ਮੈਨੂੰ ਤੇ ਹੁਣ ਮੈਂ ਵਾਪਸ ਕਰਨ ਆ ਗਿਆ, ਮੈਂ ਨਹੀਂ ਰੱਖਣੀ। ਕਹਿੰਦੇ ਫਿਰ ਇੱਕ ਗੱਲ ਕਰ, ਤੂੰ ਝੂਠਾ ਸਾਂ ਮੈਂ ਸੱਚਾ ਸਾਂ, ਤੇ ਮੇਰਾ ਹੱਥ ਕਿਉਂ ਸੜਿਆ, ਤੇਰਾ ਕਿਵੇਂ ਬਚ ਗਿਆ? ਕਹਿੰਦੇ ਮੈਂ ਇੱਕ ਅੱਗੇ ਅਰਦਾਸ ਕੀਤੀ ਹੈ, ਇੱਕ ਗੁਰੂ ਅੱਗੇ ਅਰਦਾਸ ਕੀਤੀ ਹੈ, ਸਮੇਂ ਦੇ ਮਾਲਕ ਅੱਗੇ, ਤੇ ਤੂੰ ਬਹੁਤਿਆਂ ਥਾਵਾਂ ਤੇ ਅਰਦਾਸ ਕਰਦਾ ਰਿਹਾ। ਇੱਕ ਆਉਂਦਾ ਸੀ ਤੇਰੀ ਰੱਖਿਆ ਕਰਨ ਵਾਸਤੇ, ਦੂਜੇ ਨੂੰ ਯਾਦ ਕਰ ਲੈਣਾ ਸੀ, ਉਹ ਆਉਂਦਾ ਸੀ ਦੂਜਾ ਚਲਿਆ ਜਾਂਦਾ ਸੀ, ਤੇਰਾ ਤੇ ਸਮਾਂ ਇਦਾਂ ਹੀ ਨਿਕਲ ਗਿਆ। ਪਰ ਮੈਂ ਇੱਕ ਤੇ ਟਿਕਿਆ ਰਿਹਾ ਤੇ ਇੱਕ ਅੱਗੇ ਅਰਦਾਸ ਕੀਤੀ ਤੇ ਇੱਕ ਨੇ ਮੇਰੀ ਫਿਰ ਸੁਣ ਲਈ। ਇਸ ਕਰਕੇ ਮੈਨੂੰ ਸੇਕ ਨਹੀਂ ਲੱਗਾ, ਉਹ ਸੇਕ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਪਣੇ ਤੇ ਲੈ ਲਿਆ। ਇਹ ਹੈ ਗੁਰਸਿੱਖੀ ਦਾ ਪਿਆਰ, ਇਹ ਹੈ ਗੁਰੂ ਦਾ ਪਿਆਰ। ਬਲਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤਨਾ ਜਿਉ ਮਛਲੀ ਬਿਨ ਪਾਣੀਏ ਕਿਉ ਜੀਵਨ ਪਾਵੈ, ਬੂੰਦ ਵਿਹੂਣਾ ਚਾਤਰ ਕੋ ਕਿਉ ਕਰ ਤ੍ਰਿਪਤਾਵੈ।
ਲਾਗੀ।
ਨਾਦ ਕਰਨ ਕੇ ਵਿਦਿਆ ਸਨਮੁਖ ਹੜਤਾਵੈ, ਭਵਰ ਲੋਭੀ ਕੁਸਮ ਬਾਸ ਕਾ ਮਿਲ ਆਪ ਬੰਧਾਵੈ। ਤਿਉ ਸੰਤ ਜਨਾ ਹਰ ਪ੍ਰੀਤ ਹੈ। ਤੇ ਪ੍ਰੀਤ ਵਾਲੇ ਪਹੁੰਚ ਜਾਂਦੇ ਆ ਤੇ ਮਹਾਰਾਜ ਜੀ ਸਤਿਕਾਰ ਦੇ ਰਹੇ ਆ। ਜਿਉ ਤਿਉ ਸੰਤ ਜਨਾ ਹਰ ਪ੍ਰੀਤ ਹੈ, ਦੇਖ ਦਰਸ ਅਗਾਵੇ। ਉਹ ਵੀ ਗੁਰੂ ਦੇ ਦਰਸ਼ਨ ਤੋਂ, ਸਾਧ ਸੰਗਤ ਦੇ ਦਰਸ਼ਨ ਤੋਂ ਬਗੈਰ ਨਹੀਂ ਰਹਿ ਸਕਦੇ, ਉਹ ਪਹੁੰਚ ਹੀ ਜਾਂਦੇ ਆ। ਮੱਛੀ ਨਾ ਜੀਵੇ ਨੀਰ ਤੋਂ ਬਿਨਾ, ਮੱਛੀ ਨਾ ਜੀਵੇ ਨੀਰ ਤੋਂ ਬਿਨਾ,
ਜੀਵੇ ਨੀਰ ਤੋਂ ਬਿਨਾ, ਮੱਛੀ ਨਾ ਜੀਵੇ ਨੀਰ ਤੋਂ ਬਿਨਾ।
ਹੋ ਗੁਰ ਸਿੱਖ ਨਾ ਗੁਰਾਂ ਬਿਨਾ ਜੀਵੇ, ਮੱਛੀ ਨਾ ਜੀਵੇ ਨੀਰ ਤੋਂ ਬਿਨਾ, ਮੱਛੀ ਨਾ ਜੀਵੇ ਨੀਰ ਤੋਂ ਬਿਨਾ।
ਗੁਰ ਸਿੱਖ ਨਾ ਬਿਨਾ ਜੀਵੇ, ਮੱਛੀ ਨਾ ਜੀਵੇ ਨੀਰ ਤੋਂ ਬਿਨਾ, ਮੱਛੀ ਨਾ
ਜੀਵੇ ਨੀਰ ਤੋਂ ਬਿਨਾ।